ਧੰਨ ਮਾਤਾ ਗੁਜਰੀ ਪੋਤੇ ਆਪਣੇ ਜਿਹਨੇ ਹੱਥੀਂ ਤੋਰੇ, ਮੌਤ ਨੂੰ ਕਰਨ ਸਲਾਮਾਂ ਇੱਕ ਦੂਜੇ ਤੋਂ ਮੂਹਰੇ। ਜੱਗੀ ਨਾਂ ਮਾਂ ਦਾਦੀ ਦਾ ਰੌਸ਼ਨ ਜੱਗ ਕਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ।
ਅੱਜ ਕੱਲ੍ਹ ਪੰਜਾਬੀ ਸਿੰਗਰ ਦਿਲਜੀਤ ਸਿੰਘ ਦੋਸਾਂਝ ਦੇ ਕਈ ਸ਼ੋਅ ਭਾਰਤ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੋ ਰਹੇ ਨੇ ਅਤੇ ਇਹ ਸ਼ੋਜ਼ ਜਿੰਨੇ ਸਕਸੈਸਫੁਲ ਹੋ ਰਹੇ ਨੇ, ਓਨੇ ਹੀ ਹਿੰਦੂਵਾਦ ਦੇ ਮੁਦਈ ਇਸ ਤੋਂ ਤੜਫ ਰਹੇ ਹਨ। ਅਸਲ ਵਿੱਚ ਹਿੰਦੂਵਾਦੀ ਧਿਰਾਂ ਦੀਆਂ ਅੱਖਾਂ ਵਿੱਚ ਦਿਲਜੀਤ ਉਦੋਂ ਤੋਂ ਹੀ ਰੜਕ ਰਿਹਾ ਹੈ, ਜਦੋਂ ਉਸਨੇ ਹਿੱਕ ਠੋਕ ਕੇ ਕਿਸਾਨ ਅੰਦੋਲਨ ਦੀ ਹਮਾਇਤ ਕੀਤੀ, ਇਸ ਲਈ ਆਰਥਿਕ ਮਦਦ ਵੀ ਕੀਤੀ ਅਤੇ ਇਸ ਦੇ ਵਿਰੁੱਧ ਜ਼ਹਿਰ ਉਗਲਣ ਵਾਲੀ ਕੰਗਨਾ ਰਣੌਤ ਦੇ ਸਮੇਤ ਸਟੇਟ ਦੇ ਦਲਾਲਾਂ ਨੂੰ ਮੂੰਹ ਤੋੜ ਜਵਾਬ ਵੀ ਦਿੱਤੇ। ਕਿਸਾਨ ਅੰਦੋਲਨ ਪ੍ਰਤੀ ਦਿਲਜੀਤ ਵੱਲੋਂ ਲਏ ਗਏ ਡਟਵੇਂ ਸਟੈਂਡ ਦੀ ਅਸੀਂ ਸ਼ਲਾਘਾ ਕੀਤੀ।
हिंदी में भी बोल रहा हूं सर, फिर बाद में गूगल ना करना पड़े, कि अगर आप हमें सुन रहे हैं, यहां कोई भी किसान के अलावा कोई बात नहीं हो रही है। मुद्दों को ना भटकाया जाए। किसान जो भी चाहते हैं सरकार उनकी मांगों को मांगे। सब पीसफुली बैठे हैं यहां पे, कोई खून खराबे की बात ट्विटर पे और बहुत सारी चीजें होती रहती हैं, घुमाते हैं सब, लेकिन हम हाथ जोड़ के विनती करते हैं नेशनल मीडिया से, प्लीज यही दिखाएं कि हम सब पीसफुल तरीके से बैठे हैं और जो भी किसान भाई चाहते हैं, पूरा देश आज साथ है, प्लीज हमारा साथ दें और सरकार हमारी मांगे मांगे।
ਪਰ ਫਿਰ ਵੀ ਅਸੀਂ ਦਿਲਜੀਤ ਦੋਸਾਂਝ ਦੀ ਹਰ ਇੱਕ ਕਾਰਵਾਈ ਨਾਲ ਸਹਿਮਤ ਨਹੀਂ ਹੁੰਦੇ। ਉਸ ਦੇ ਕਈ ਗਾਣਿਆਂ ਉੱਤੇ ਵੀ ਸਾਡੇ ਇਤਰਾਜ਼ ਹਨ ਅਤੇ ਉਸ ਵੱਲੋਂ ਲੱਚਰ ਗਾਇਕ ਚਮਕੀਲੇ ਉੱਤੇ ਬਣਾਈ ਫਿਲਮ ਵਿੱਚ ਮੁੱਖ ਭੂਮਿਕਾ ਨਿਭਾਏ ਜਾਣ ਦੀ ਵੀ ਅਸੀਂ ਤਿੱਖੇ ਸ਼ਬਦਾਂ ਵਿੱਚ ਨਿੰਦਾ ਕੀਤੀ ਹੈ। ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਅੱਜ ਮੌਜੂਦਾ ਹਾਲਾਤ ਵਿੱਚ ਇਸ ਹਕੀਕਤ ਤੋਂ ਅੱਖਾਂ ਮੀਟ ਲਈਏ ਕਿ ਅੱਜ ਹਿੰਦੂਸ਼ਾਹੀ ਦੇ ਦਲਾਲ ਅਤੇ ਹਿੰਸਕ ਹਿੰਦੂਵਾਦੀ ਤਾਕਤਾਂ ਦਿਲਜੀਤ ਦਾ ਤਿੱਖਾ ਵਿਰੋਧ ਕਰ ਰਹੀਆਂ ਹਨ। ਕਿਸੇ ਸਮੇਂ ਸਿੱਧੂ ਮੂਸੇਵਾਲੇ ਦੇ ਇੱਕ ਗੀਤ ਦੀਆਂ ਕੁਝ ਸਤਰਾਂ ਦਾ ਵੀ ਅਸੀਂ ਵਿਰੋਧ ਕੀਤਾ ਸੀ, ਪਰ ਬਾਅਦ ਵਿੱਚ ਕੁਝ ਗੀਤਾਂ ਕਾਰਨ ਉਹ ਹਿੰਦੂਸ਼ਾਹੀ ਦੇ ਨਿਸ਼ਾਨੇ ਉੱਤੇ ਆ ਗਿਆ। ਇਹ ਸਾਨੂੰ ਭੁੱਲਣਾ ਨਹੀਂ ਚਾਹੀਦਾ। ਇੰਦੌਰ ਵਿੱਚ ਦਿਲਜੀਤ ਦੇ ਸ਼ੋਅ ਦਾ ਵਿਰੋਧ ਕਰਨ ਲਈ ਬਜਰੰਗ ਦਲ ਨੇ ਇੱਕ ਵਿਰੋਧ ਮਾਰਚ ਕੱਢਿਆ। ਹੋਰ ਵੀ ਕਈ ਸ਼ਹਿਰਾਂ ਵਿੱਚ ਹੋਣ ਵਾਲੇ ਸ਼ੋਅ ਵਿੱਚ ਹਿੰਦੂਵਾਦੀ ਤਾਕਤਾਂ ਵੱਲੋਂ ਵਿਰੋਧ ਕੀਤਾ ਗਿਆ। ਇਸ ਤਰ੍ਹਾਂ ਦੇ ਵਿਰੋਧ ਦਾ ਨੋਟਿਸ ਲੈਂਦੇ ਹੋਏ ਦਿਲਜੀਤ ਵਾਰ-ਵਾਰ ਸਟੇਜ ਤੋਂ ਇਹਨਾਂ ਹਿੰਦੂਵਾਦੀ ਤਾਕਤਾਂ ਦਾ ਮੂੰਹ ਭੰਨ ਰਿਹਾ ਹੈ। ਇੰਦੌਰ ਵਿੱਚ ਦਿਲਜੀਤ ਨੇ ਸਟੇਜ ਤੋਂ ਉੱਥੋਂ ਦੇ ਪ੍ਰਸਿੱਧ ਮੁਸਲਮ ਸ਼ਾਇਰ ਰਾਹਤ ਇੰਦੌਰੀ ਦੀਆਂ ਸਤਰਾਂ ਨੂੰ ਜਿਸ ਅੰਦਾਜ਼ ਵਿੱਚ ਬੋਲ ਕੇ ਸੁਣਾਇਆ ਅਤੇ ਖਾਸ ਤੌਰ ਤੇ ਅਖੀਰਲੀਆਂ ਲਾਈਨਾਂ, "सभी का खून शामिल है यहाँ की मिट्टी में, किसी के बाप का हिंदुस्तान थोड़ी है।"
सभी का खून शामिल है यहाँ की मिट्टी में, किसी के बाप का हिंदुस्तान थोड़ी है। और अपने पैरों पे मुझे पक्का है भरोसा, मैं उड़ा, मैं हूं पंजाब, मैं हूं पंजाब, मैं हूं पंजाब।
ਜਿਸ ਤਰ੍ਹਾਂ ਦਿਲਜੀਤ ਦੋਸਾਂਝ ਨੇ ਤਿੱਖੇ ਅੰਦਾਜ਼ ਵਿੱਚ ਇਹ ਸਟੇਜ ਤੋਂ ਬੋਲਿਆ, ਸਪਸ਼ਟ ਸੀ ਕਿ ਉਹ ਬਜਰੰਗ ਦਲ ਵਰਗੀਆਂ ਹਿੰਦੂਵਾਦੀ ਤਾਕਤਾਂ ਨੂੰ ਲਲਕਾਰ ਰਿਹਾ ਹੈ। ਇਸ ਵਰਤਾਰੇ ਦਾ ਅਸਰ ਇਹ ਹੋਇਆ ਹੈ ਕਿ ਹਿੰਸਕ ਹਿੰਦੂਵਾਦ ਦੀਆਂ ਸਤਾਈਆਂ ਹੋਈਆਂ ਸਾਰੀਆਂ ਹੀ ਧਿਰਾਂ ਦਿਲਜੀਤ ਦੀ ਪਿੱਠ ਉੱਤੇ ਆ ਖਲੋਤੀਆਂ ਹਨ। ਹਿੰਦੂਵਾਦ ਨੂੰ ਸਮਰਪਿਤ ਗੋਦੀ ਮੀਡੀਆ ਦੇ ਇੱਕ ਐਂਕਰ ਸੁਧੀਰ ਚੌਧਰੀ ਵੱਲੋਂ ਦਿਲਜੀਤ ਵਿਰੁੱਧ ਨਫ਼ਰਤ ਭਿੱਜੀਆਂ ਟਿੱਪਣੀਆਂ ਕੀਤੀਆਂ ਗਈਆਂ। ਦਿਲਜੀਤ ਨੇ ਇੱਕ ਸ਼ੋਅ ਦੇ ਵਿੱਚ ਉਸ ਐਂਕਰ ਦਾ ਨਾਂ ਲਏ ਬਿਨਾਂ ਉਸ ਦਾ ਕਰਾਰਾ ਜਵਾਬ ਦਿੱਤਾ।
हमारा होली जो सिटी है वो भी ड्राई सिटी घोषित किया जाए। मैं चाहता हूं अब शुरू करते ना, आओ मेरे साथ, मैं गाने बंद कर दूंगा शराब के, आप ठेके बंद कर दो देश में।
ਭਾਜਪਾ ਅਤੇ ਆਰਐਸਐਸ ਦੇ ਤਿੱਖੇ ਆਲੋਚਕ ਕਈ ਪੱਤਰਕਾਰ, ਜਿਹੜੇ ਕਿ ਟੀਵੀ ਚੈਨਲਾਂ ਵਿੱਚੋਂ ਮੋਦੀ ਸਰਕਾਰ ਦੇ ਵੱਲੋਂ ਕਢਾਏ ਜਾਣ ਤੋਂ ਬਾਅਦ ਹੁਣ ਆਪਣੇ ਯੂਟਿਊਬ ਚੈਨਲ ਚਲਾ ਰਹੇ ਹਨ, ਉਹ ਦਿਲਜੀਤ ਦੀ ਪ੍ਰਸ਼ੰਸਾ ਕਰ ਰਹੇ ਹਨ। ਅਜਿਹੇ ਇੱਕ ਪੱਤਰਕਾਰ ਨੇ ਆਪਣੇ ਚੈਨਲ ਤੇ ਪ੍ਰਸਾਰਿਤ ਕੀਤੇ ਪ੍ਰੋਗਰਾਮ ਦੇ ਥੰਬਨੇਲ ਉੱਤੇ ਦਿਲਜੀਤ ਦੀ ਫੋਟੋ ਲਾ ਕੇ ਉੱਪਰ ਲਿਖਿਆ, ਸਵਾ ਲੱਖ ਸੇ ਏਕ ਲੜਾਊਂ। ਇਸ ਪ੍ਰੋਗਰਾਮ ਦੇ ਵਿੱਚ ਉਸ ਪੱਤਰਕਾਰ ਨੇ ਬਾਲੀਵੁੱਡ ਦੇ ਕਲਾਕਾਰਾਂ ਵੱਲੋਂ ਭਾਜਪਾ ਅਤੇ ਮੋਦੀ ਸਰਕਾਰ ਦੇ ਅੱਗੇ ਰੀਂਗ ਰੀਂਗ ਕੇ ਚੱਲਣ ਦੇ ਵਰਤਾਰੇ ਤੇ ਵੀ ਤਿੱਖਾ ਵਿਅੰਗ ਕੱਸਿਆ ਅਤੇ ਉਹਨਾਂ ਦੇ ਮੁਕਾਬਲੇ ਦਿਲਜੀਤ ਨੂੰ ਇੱਕ ਅਜਿਹਾ ਕਲਾਕਾਰ ਦੱਸਿਆ ਜਿਸ ਦੇ ਵਿੱਚ ਸੱਚ ਕਹਿਣ ਦੀ ਦਲੇਰੀ ਹੈ।
सीरीज में मैं खोखले सितारों की बात नहीं करूंगा, बल्कि कम करूंगा, लेकिन एक ऐसे सितारे की बात करना चाहूंगा जिसने अकेले ने अकेले ने इस वक्त पूरे देश में, पूरे देश में क्या मैं कहूंगा पूरी दुनिया में जितने भी ये राइट विंगर है, दक्षिणपंथी है, सो कॉल्ड हिंदुत्व के ठेकेदार है, सो कॉल्ड भारत के रक्षक हैं, इन सब की नींद उड़ा रखी है। अकेला आदमी इन सब पे भारी पड़ रहा है। मैं बात कर रहा हूं पंजाबी सिंगर और पंजाबी और हिंदी फिल्मों के एक्टर diljitdosanjh। इस diljitdosanjh की रीढ़ की हड्डी में कितना दम है ये तो आपने किसान आंदोलन के वक्त ही देख लिया होगा।
ਹਿੰਦੂਵਾਦੀ ਧਿਰਾਂ ਨੂੰ ਦਿਲਜੀਤ ਦੋਸਾਂਝ ਤੋਂ ਸਭ ਤੋਂ ਵਧੇਰੇ ਤਕਲੀਫ਼ ਉਸ ਵੱਲੋਂ ਆਪਣੇ ਆਪ ਨੂੰ ਭਾਰਤੀ ਤੋਂ ਵੱਧ ਪੰਜਾਬੀ ਅਖਵਾਉਣ ਤੋਂ ਵੀ ਹੈ ਅਤੇ ਸਿੱਖ ਚਿੰਨ੍ਹਾਂ ਨੂੰ ਪਿਆਰ ਕਰਨ ਤੋਂ ਵੀ ਹੈ।
ਜਦੋਂ ਜਦੋਂ ਤੁਸੀਂ ਆਪਣੇ ਇੱਥੋਂ ਬਾਹਰ ਜਾਂਦੇ ਹੋ, ਜੈਪੁਰ ਤੋਂ ਬਾਹਰ ਜਾਂਦੇ ਹੋ, ਤੁਸੀਂ ਕਹਿੰਦੇ ਨਾ ਜੀ ਮੈਂ ਜੈਪੁਰ ਤੋਂ ਆਇਆ, ਕਹਿੰਦੇ ਨਾ ਤੁਸੀਂ ਕਿ ਮੈਂ ਜੈਪੁਰ ਤੋਂ ਆਇਆ, ਖੰਮਾ ਘਣੀ ਭਾਈ ਸਾਹਿਬ, ਕਹਿੰਦੇ ਕਿ ਤੁਸੀਂ ਕੀ ਨਹੀਂ ਕਹਿੰਦੇ?
ਤੇ ਫਿਰ ਮੈਂ ਜਦੋਂ ਜਾਣਾ ਆਪਣੇ ਪੰਜਾਬ ਤੋਂ ਬਾਹਰ ਤੇ ਮੈਂ ਕਹੂੰਗਾ ਨਾ, ਮੈਂ ਹੂੰ ਪੰਜਾਬ, I'm from Punjab. ਸੋ ਕਈ ਲੋਕਾਂ ਨੂੰ ਇਸ ਗੱਲ ਤੋਂ ਪ੍ਰੋਬਲਮ ਹੈ, ਮੈਨੂੰ ਪਤਾ ਨਹੀਂ ਕਿਸ ਗੱਲ ਦੀ ਪ੍ਰੋਬਲਮ ਹੈ, I don't know about that. ਪਰ ਜਿੰਨੇ ਚਿਰ ਇਹ ਸਾਹ ਚੱਲਦੇ ਆ, ਜਿੰਨਾ ਚਿਰ ਇਹ ਸਾਹ ਚੱਲਦੇ ਆ, ਜਦੋਂ ਸਾਹ ਮੁੱਕ ਗਏ ਫਿਰ ਤਾਂ ਨਹੀਂ ਪਤਾ, ਪਰ ਜਿੰਨਾ ਚਿਰ ਇਹ ਸਾਹ ਚੱਲਦੇ ਆ, ਜਿੰਨਾ ਚਿਰ ਉਹਦੀ ਮਰਜ਼ੀ ਹੈ, ਓਨਾ ਚਿਰ ਤਾਂ ਮੈਂ ਕਹਿੰਦਾ ਹੀ ਰਹੂੰਗਾ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ।
ਇਸ ਤੋਂ ਵੀ ਵੱਧ ਤਕਲੀਫ਼ ਹੈ ਕਿ ਉਹ ਬਾਲੀਵੁੱਡ ਦੇ ਵਧੇਰੇ ਕਲਾਕਾਰਾਂ ਦੇ ਵਾਂਗੂ ਹਿੰਦੂਸ਼ਾਹੀ ਦੇ ਅੱਗੇ ਆਪਣਾ ਸਿਰ ਕਿਉਂ ਨਹੀਂ ਝੁਕਾਉਂਦਾ। ਸਿੱਖ ਧਿਰਾਂ ਨੂੰ ਅਜਿਹੇ ਹਰ ਇੱਕ ਵਰਤਾਰੇ ਤੇ ਤਿੱਖੀ ਨਜ਼ਰ ਰੱਖਣ ਦੀ ਲੋੜ ਹੈ ਅਤੇ ਉਸਾਰੂ ਪੜਚੋਲ ਅਤੇ ਆਲੋਚਨਾ ਦੇ ਨਾਲ-ਨਾਲ ਅਜਿਹੇ ਮਸਲਿਆਂ ਉੱਤੇ ਉਸ ਦੇ ਹੱਕ ਵਿੱਚ ਆਉਣਾ ਚਾਹੀਦਾ ਹੈ। ਦੀਪ ਸਿੱਧੂ ਵੀ ਇਸ ਫਿਲਮ ਨਗਰੀ ਵਿੱਚੋਂ ਹੀ ਮੁੜ ਕੇ ਆਇਆ ਸੀ। ਸਿੱਧੂ ਮੂਸੇਵਾਲਾ ਵੀ ਇਸ ਚਕਾਚੌਂਧ ਦਾ ਹੀ ਇੱਕ ਹਿੱਸਾ ਰਿਹਾ ਸੀ। ਪਰ ਉਹ ਜਦੋਂ ਆਪਣੀ ਕੌਮ, ਆਪਣੇ ਲੋਕਾਂ ਦੇ ਹੱਕ ਵਿੱਚ ਡਟ ਕੇ ਖਲੋਤੇ ਤਾਂ ਫਿਰ ਇੱਕਦਮ ਹੀ ਹਿੰਦੂਸ਼ਾਹੀ ਦੇ ਨਿਸ਼ਾਨੇ ਉੱਤੇ ਆ ਗਏ। ਅੱਜ ਦਿਲਜੀਤ ਦੋਸਾਂਝ ਹਿੰਦੂਸ਼ਾਹੀ ਅਤੇ ਹਿੰਸਕ ਹਿੰਦੂਵਾਦੀ ਤਾਕਤਾਂ ਦੇ ਨਿਸ਼ਾਨੇ ਉੱਤੇ ਹੈ ਅਤੇ ਇਸ ਪੱਖੋਂ ਸਿੱਖ ਜਥੇਬੰਦੀਆਂ ਨੂੰ ਉਸ ਦੇ ਹੱਕ ਵਿੱਚ ਖਲੋਣ ਦੀ ਲੋੜ ਹੈ। ਕਿਸੇ ਸਮੇਂ ਵੀ ਕਿਸੇ ਦੇ ਜੀਵਨ ਵਿੱਚ ਪਲਟਾ ਆ ਸਕਦਾ ਹੈ।